ਸਟੇਜ ਪੂਰਾ ਭਰਿਆ ਪਿਆ ਸੀ, ਕਿਸੇ ਨੇ ਉਹਨਾਂ ਨੂੰ ਕੁਛ ਨਹੀਂ ਕਿਹਾ, ਪਰ ਮੈਂ ਚੱਲ ਗਿਆ ਤੇ ਮੈਨੂੰ ਧੱਕੇ ਮਾਰ ਕੇ ਥੱਲੇ ਲਾਇਆ ਵਾ। ਉਹ ਵੀ ਐਵੇਂ ਧੱਕਾ ਨਹੀਂ ਮਾਰਿਆ, ਕਮ ਸੇ ਕਮ 8 ਫੁੱਟ ਦੀ ਦੂਰੀ ਤੋਂ ਮੈਂ ਡਿੱਗਿਆ ਵਾਂ। ਪੁਲਿਸ ਵਾਲੇ ਸਰ ਨੇ ਮੈਨੂੰ ਵੈਪਨ ਤੱਕ ਦਿਖਾਇਆ ਸੀ, ਡਰਾਉਣ ਦੇ ਹੀ ਕਿ ਚਲਾਵਾਂ ਗੋਲੀ ਆਵਾਂ, ਧਮਕੀਆਂ ਦੇਣ ਦੇ ਹੀ ਕਿ ਆਵਾਂ। ਅਰਸ਼ਬਾਲ ਉਹਦਾ ਉਹਨਾਂ ਦਾ ਸ਼ਾਇਦ ਟੀਮਮੇਟ ਹੈਗਾ ਕੋਈ, ਮੈਨੂੰ ਨਾਮ ਬਾਅਦ ਚੋਂ ਪਤਾ ਚੱਲਿਆ ਇਹਦੇ ਅੰਦਰ। ਉਹਨਾਂ ਨੇ ਮੈਨੂੰ ਉਂਗਲਾਂ ਵਿਖਾ ਵਿਖਾ ਕੇ ਕਹਿ ਰਹੇ ਸੀ ਆਵਾਂ ਥੱਲੇ, ਉਹ ਡਰਾ ਰਹੇ ਸੀ ਮੈਨੂੰ ਹੋਰ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਸਟੇਜ ਤੇ ਬੁਲਾਇਆ ਕਿਸੇ ਨੇ ਆਉਣ ਵਾਸਤੇ? ਤੇ ਮੈਂ ਕਿਹਾ ਐਵੇਂ ਤੇ ਸ਼ੋਅ ਤੇ ਵੀ ਨਹੀਂ ਬੁਲਾਇਆ ਭਾਜੀ, ਫੈਨ ਵਾ ਤਾਂ ਆਇਆ ਸੀ। ਮੈਂ ਇੰਨੀ ਇੱਕ ਸਕਿੰਟ ਦੇ ਵਿੱਚ 0.3 ਸੈਕਿੰਡ ਦੇ ਮੈਨੂੰ ਧੱਕਾ ਮਾਰ ਕੇ ਥੱਲੇ ਸੁੱਟ ਦਿੱਤਾ ਗਿਆ। ਉਹਦੇ ਬਾਅਦ ਨਾ ਵੀਰ ਨੇ ਮੇਰੇ ਲਈ ਕੁਝ ਬੋਲਿਆ ਕਿ ਨਹੀਂ, ਬੰਦਾ ਮੇਰੀ ਗਲਤੀ ਸੀ ਕਿ ਮੈਂ ਚੱਲ ਗਿਆ ਸਟੇਜ 'ਚ। ਉੱਥੇ ਜਿੱਥੇ ਮੈਨੂੰ ਧੱਕਾ ਮਾਰਿਆ ਉੱਥੇ ਕੁੜੀ ਬੈਠੀ ਸੀ, ਉਹ ਕੁੜੀ ਦੇ ਉੱਤੇ ਡਿੱਗ ਸਕਦਾ ਸੀ ਮੈਂ। ਮੇਰਾ 90 ਕਿਲੋ ਵਜ਼ਨ ਹੋਊਗਾ ਵੀਰ ਜੀ, ਕਮ ਸੇ ਕਮ 6 ਫੁੱਟ ਦੇ ਲਾਗੇ, 5 ਦੇ ਲਾਗੇ ਮੇਰੀ ਹਾਈਟ ਵਾ, 5 ਤੋਂ ਥੋੜੀ 6 ਤੋਂ। ਉਹ ਕੁੜੀ ਦੇ ਉੱਤੇ ਡਿੱਗਦਾ ਮੈਂ, ਉਹ ਕੁੜੀ ਦਾ ਕੀ ਲੈਣਾ ਸੀ, ਧੌਣ ਟੁੱਟ ਸਕਦੀ ਸੀ ਉਸ ਕੁੜੀ ਦੀ। ਉਹ ਰੀਲ ਨੂੰ ਮੈਂ ਤੁਹਾਨੂੰ ਦੱਸਾਂ, ਉਹ ਰੀਲ ਨੂੰ ਮੈਂ Prem Dhillon ਦੇ ਅਕਾਊਂਟ 'ਚ, ਅਫੀਸ਼ੀਅਲ ਅਕਾਊਂਟ 'ਚ ਭੇਜੀ। ਮੈਂ ਕਿਹਾ ਬਾਈ ਜੀ ਫੋਟੋ ਦੀ ਗੱਲ ਹੀ, ਇੰਨੀ ਬੇਇੱਜ਼ਤੀ ਹੋਈ ਹੈ, ਕੋਈ ਉਹ ਨਹੀਂ ਸੀ, ਤੁਸੀਂ ਇੱਕ ਸਟੋਰੀ ਤੱਕ ਨਹੀਂ ਪਾਈ, ਇਹ ਸਭ ਮੈਸੇਜ ਕੀਤਾ ਸੀ ਮੈਂ। ਮੈਂ ਕਿਹਾ ਮੈਂ ਤਾਂ ਤੁਹਾਡਾ ਫੈਨ ਹੀ ਗਿਆ ਸੀ ਉੱਥੇ ਗੱਲ ਕਰਨ ਵਾਸਤੇ।
ਮੈਸੇਜ ਸੀਨ ਹੋਇਆ ਉਹਨਾਂ ਵੱਲੋਂ?
ਨਹੀਂ, ਉਲਟਾ ਉਹ ਰੀਲ ਡਿਲੀਟ ਹੋ ਗਈ, ਉਹ ਵਾਲੀ ਰੀਲ ਡਿਲੀਟ ਹੋ ਗਈ ਸੀ। ਫਿਰ ਉਹਦੇ ਬਾਅਦ ਸਾਰੀਆਂ ਰੀਲਾਂ ਪੈਣੀਆਂ ਸ਼ੁਰੂ ਹੋਈਆਂ।
ਮਰਦ ਤੁਹਾਡੇ ਸਮਰਥਕ ਵੀ ਤੁਹਾਡੇ ਨਾਲ ਨੇ ਤੇ ਪਰ ਕਈ ਜਿਹੜੇ ਕਿ ਉਹਦੇ Prem Dhillon ਦੇ ਫੈਨ ਨੇ, ਉਹ ਰੀਲਾਂ ਤੁਹਾਡੀ ਰੀਲਾਂ ਵੀ ਦੇਖੀਆਂ ਜਾ ਰਹੀਆਂ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਡਰੰਕ ਕਰਕੇ ਉੱਪਰ ਚੜ੍ਹੇ ਹੋ। ਤੁਸੀਂ ਆਪਣਾ ਪੱਖ ਰੱਖੋ ਕਿ ਤੁਸੀਂ ਡਰੰਕ ਕੀਤੀ ਸੀਗੀ ਕਿ ਨਹੀਂ ਕੀਤੀ ਸੀਗੀ, ਉਸ ਟਾਈਮ ਮੌਕੇ ਤੇ ਤੁਸੀਂ ਡਰੰਕ ਸੀਗੇ ਕਿ ਨਹੀਂ ਸੀਗੇ?
ਉਹ ਕਾਲਜ ਦਾ ਨਾਮ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਹੈ। ਸਾਡੇ ਲਈ ਤੇ ਉਹ ਇੱਕ ਗੁਰਦੁਆਰਾ ਹੀ ਹੈ, ਉੱਥੇ ਗ੍ਰੰਥ ਸਾਹਿਬ ਦੇ ਵੀ ਹੋਣਾ ਹੈ, ਸਭ ਕੁਝ ਪੜ੍ਹਾਈ ਹੁੰਦੀ ਹੈ ਉੱਥੇ, ਸਾਰਾ ਕੁਝ ਵਾ। ਗੁਰੂ ਦੀ ਜਗ੍ਹਾ ਤੇ ਜਾ ਕੇ ਕੋਈ ਡਰੰਕ ਕਰਕੇ, ਉਹ ਵੀ ਸਿੱਖ ਬੰਦਾ ਡਰੰਕ ਕਰਕੇ ਜਾਊਗਾ।
ਤੇ ਜਿਹੜੇ ਫੈਨਸ ਕਰਕੇ ਇਹ ਸਿੰਗਰ ਇੰਨੀਆਂ ਚੜ੍ਹਾਈਆਂ ਕਰਦੇ, ਇੰਨਾ ਪੈਸਾ ਕਮਾਉਂਦੇ, ਇੰਨਾ ਪਪੂਲਰ ਹੁੰਦੇ ਆ ਤੇ ਬਾਅਦ ਵਿੱਚ ਉਹਨਾਂ ਨੂੰ ਹੀ ਉਹ ਦੇਖਣ ਤੋਂ ਮਨਾ ਕਰ ਦਿੰਦੇ ਆ, ਉਹਨਾਂ ਨਾਲ ਸੈਲਫੀਆਂ ਲੈਣ ਤੋਂ ਮਨਾ ਕਰ ਦਿੰਦੇ ਆ, ਉਹਨਾਂ ਜਿਹੜੇ ਸੁਰੱਖਿਆ ਕਰਮੀ ਹੁੰਦੇ ਉਹਨਾਂ ਨੂੰ ਧੱਕੇ ਮਾਰਦੇ ਆ। ਤੁਸੀਂ ਆਹ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਚ ਮੂਸੇ ਵਾਲਾ ਬਾਈ ਵੀ ਹੈਗਾ ਵਾ ਆਪਣਾ ਸਿੱਧੂ ਬਾਈ, ਉਹਨੂੰ ਫੈਨ ਨੂੰ ਕੋਈ ਉਹਨਾਂ ਦੇ ਅੱਗੇ ਐਵੇਂ ਦੀ ਕੋਈ ਗੱਲ ਕਰਦਾ ਸੀ, ਉਹ ਕਿਸ ਤਰ੍ਹਾਂ ਗਲੇ ਲਾ ਕੇ ਚੁੱਪ ਕਰਾ ਕੇ ਸਮਝਾ ਕੇ ਕਹਿੰਦੇ ਸੀ ਕਿ ਨਹੀਂ ਆਪਣਾ ਛੋਟਾ ਭਰਾ ਵਾ, ਕਿਸੇ ਨੇ ਕੁਛ ਨਹੀਂ ਕਹਿਣਾ। ਜੇ ਫੋਟੋ ਉਹਨਾਂ ਨੂੰ ਨਹੀਂ ਖਿਚਾਣੀ ਹੁੰਦੀ ਉਹ ਸਮਝਾ ਦਿੰਦੇ ਸੀ ਕਿ ਨਹੀਂ ਫੋਟੋ ਨਹੀਂ ਖਿਚਾ ਸਕਦੇ, ਤੇਰੇ ਨਾਲ ਖਿਚਾਈ ਹੋਰਾਂ ਨਾਲ ਖਿਚਾਣੀ ਪਊਗੀ, ਜਾ ਬਾਊ ਚੱਲ ਜਾ। ਪਿਆਰ ਨਾਲ ਸਮਝਾ ਕੇ ਥੱਲੇ ਲਾ ਦੇਣਾ ਸੀ, ਮੈਂ ਉਵੇਂ ਆ ਜਾਣਾ ਸੀ। ਇਸ ਚੀਜ਼ ਲਈ ਸਿੱਧੂ ਬਾਈ ਲਈ ਹਮੇਸ਼ਾ ਰਿਸਪੈਕਟ ਰਹੂਗੀ, ਪਰ ਇਹਨੇ ਉਹ ਚੀਜ਼ ਨਹੀਂ ਕੀਤੀ। ਇਹਨੇ ਜਿਸ ਤਰ੍ਹਾਂ ਧੱਕੇ ਮਾਰੇ ਆ ਮੈਨੂੰ, ਧੱਕੇ ਮਾਰੇ ਇਹਨਾਂ ਨੇ ਨਹੀਂ ਮਾਰੇ, ਪਰ ਬੰਦਾ ਤੇ ਇਹਨਾਂ ਦੇ ਇਹੀ ਬੋਲ ਸਕਦੇ ਸੀ।
ਬਾਈ ਮੈਨੂੰ ਇੱਕ ਵਾਰੀ ਇੰਨਾ ਬੋਲਦੇ ਜਾਂ ਸਟੋਰੀ ਪਾ ਕੇ ਬੋਲਦੇ ਕਿ ਮੇਰੇ ਸਿਕਿਉਰਿਟੀ ਆਫੀਸਰ ਕੋਲ ਗਲਤੀ ਹੋਈ ਆ, ਪੰਜਾਬ ਪੁਲਿਸ ਦਾ ਵਾ। ਬਾਕੀ ਬਾਈ ਹੁਣ ਪੁਲਿਸ ਵਾਲੇ ਆ, ਉਹਨਾਂ ਨੂੰ ਕਿਹੜਾ ਕੁਛ ਕਿਸੇ ਨੇ ਕਹਿਣਾ ਵਾ।
ਇਸ ਵੇਲੇ ਜਿਹੜੇ ਕਿ ਇੰਸਟਾਗ੍ਰਾਮ ਤੇ ਬੜਾ ਤਗੜਾ ਮੁੱਦਾ ਇੱਕ ਛਾਇਆ ਹੋਇਆ ਹੈ, ਤੁਸੀਂ ਆਪਣੀਆਂ ਰੀਲਾਂ, ਫੇਸਬੁੱਕ ਸਭ ਜਗ੍ਹਾ ਦੇਖਦੇ ਹੋਵੋਗੇ, ਜਿੱਥੇ ਕਿ ਇੱਕ ਨੌਜਵਾਨ ਨੂੰ Prem Dhillon ਦੇ show ਦੇ ਵਿੱਚ ਸੈਲਫੀ ਲੈਂਦੇ ਹੋਏ ਧੱਕਾ ਮਾਰਿਆ ਜਾਂਦਾ ਹੈ। ਧੱਕਾ ਮਾਰਨ ਤੋਂ ਬਾਅਦ ਉਹ ਨੌਜਵਾਨ ਪਬਲਿਕ ਦੇ ਵਿੱਚ ਗਿਰ ਜਾਂਦਾ ਹੈ ਤੇ ਥੋੜਾ ਉਹਨਾਂ ਦੇ ਵਿੱਚ ਬਹਿਸ ਵੀ ਹੁੰਦੀ ਹੈ। ਉਹ ਨੌਜਵਾਨ ਅੱਜ ਸਾਡੇ ਵਿੱਚ ਨੇ, ਸਾਡੇ ਨਾਲ ਪੰਜਾਬ ਨੇਸ਼ਨ ਦੇ ਟੀਵੀ ਦੇ ਨਾਲ ਸਾਡੇ ਨਾਲ ਜੁੜ ਚੁੱਕੇ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਵਿਵਾਦ ਕਿੱਥੋਂ ਸ਼ੁਰੂ ਹੋਇਆ ਸੀਗਾ ਤੇ ਕਿਉਂ ਸ਼ੁਰੂ ਹੋਇਆ ਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਆਪਣਾ ਕੀ ਨਾਮ ਕੀ ਹੈ ਜੀ?
ਮੇਰਾ ਨਾਮ ਵੀਰ ਗੁਰਨੂਰ ਰੰਧਾਵਾ।
ਤੇ ਗੁਰੂ ਜੀ, ਉਹ ਤੁਸੀਂ ਉਹ ਸ਼ਖਸ ਹੋ ਜਿਹਨੂੰ ਉਹ ਧੱਕਾ ਮਾਰ ਕੇ ਉਹਨਾਂ ਨੇ ਸਟੇਜ ਤੋਂ ਥੱਲੇ ਸੁੱਟਿਆ ਸੀਗਾ?
ਹਾਂਜੀ ਭਾਜੀ, ਉਹ ਮੈਂ ਹੀ ਆ ਉਹ ਜਿਨ੍ਹਾਂ ਨੇ ਮੈਨੂੰ ਧੱਕਾ ਮਾਰਿਆ ਸੀ ਤੇ ਨਾਲੇ ਉਹਨਾਂ ਨੇ ਪੁਲਿਸ ਵਾਲੇ ਸਰ ਨੇ ਮੈਨੂੰ ਵੈਪਨ ਤੱਕ ਦਿਖਾਇਆ ਸੀ, ਡਰਾਉਣ ਦੇ ਸੀ ਕਿ ਚਲਾਵਾਂ ਗੋਲੀ ਆਵਾਂ, ਧਮਕੀਆਂ ਦੇਣ ਦੇ ਸੀ ਕਿ ਆਵਾਂ। ਫਿਰ ਥੱਲੇ ਖਲੋਤਾ ਸੀ, ਫਿਰ ਉਹਨਾਂ ਦੇ ਟੀਮ ਦੇ ਨਾਲ ਦੇ ਹੋਰ ਵੀ ਸੀ, ਉਹ ਵੀ ਮੈਨੂੰ ਡਰਾ ਰਹੇ ਸੀ ਉੱਥੋਂ ਦੀ ਪਹਿਲੇ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਸਟੇਜ ਤੇ ਬੁਲਾਇਆ ਕਿਸੇ ਨੇ ਆਉਣ ਵਾਸਤੇ? ਤੇ ਮੈਂ ਕਿਹਾ ਐਵੇਂ ਤੇ ਸ਼ੋਅ ਤੇ ਵੀ ਨਹੀਂ ਬੁਲਾਇਆ ਭਾਜੀ, ਫੈਨ ਵਾ ਤਾਂ ਆਇਆ ਸੀ। ਨਾਲੇ ਮੈਂ ਤੇ ਕੋਈ ਇੰਨੀ ਗੱਲ ਕਹੀ ਵੀ ਨਹੀਂ, ਤੁਸੀਂ ਵੀਡੀਓ ਵੇਖੀ ਹੋਣੀ ਆ ਸਾਰੇ ਵੀਰਾਂ ਨੇ। ਨਾ ਮੈਂ ਕੋਈ ਮਾੜਾ ਬੋਲਿਆ, ਨਾ ਮੈਂ ਕੋਈ ਹੱਥ ਉਸ ਤਰੀਕੇ ਨਾਲ ਸਟੇਜ ਤੇ ਗਿਆ ਕਿ ਕਿਸੇ ਨੂੰ ਲੱਗੇ ਕਿ ਮੈਂ ਕੋਈ ਅਟੈਕ ਕਰਨ ਵਾਸਤੇ ਜਾਂ ਕੁਛ ਵਾਸਤੇ ਗਿਆ ਵਾਂ। ਇੱਕ ਹੱਥ ਮੇਰਾ ਉੱਪਰ ਮੈਂ ਚੁੱਕਿਆ ਸੀ, ਇੱਕ ਹੱਥ 'ਚ ਮੇਰੇ ਫੋਨ ਸੀ। ਮੈਂ ਇੰਨੀ ਇੱਕ ਸਕਿੰਟ ਦੇ ਵਿੱਚ 0.3 ਸੈਕਿੰਡ ਦੇ ਮੈਨੂੰ ਧੱਕਾ ਮਾਰ ਕੇ ਥੱਲੇ ਸੁੱਟ ਦਿੱਤਾ ਗਿਆ। ਉਹਦੇ ਬਾਵਜੂਦ ਉਹਨਾਂ ਨੇ ਹਾਂਜੀ, ਉਹਦੇ ਬਾਅਦ ਨਾ ਵੀਰ ਨੇ ਮੇਰੇ ਲਈ ਕੁਝ ਬੋਲਿਆ ਕਿ ਨਹੀਂ, ਬੰਦਾ ਮੇਰੀ ਗਲਤੀ ਸੀ ਕਿ ਮੈਂ ਚੱਲ ਗਿਆ ਸਟੇਜ 'ਚ।
ਤੇ ਨਹੀਂ ਜੀ ਜੀ ਜੀ, ਬੋਲੋ ਬੋਲੋ।
ਇਹ ਚੀਜ਼ ਕੀ ਹੈਗੀ, ਗਲਤੀ ਹੈਗੀ ਕਿ ਚੱਲ ਗਿਆ ਸਟੇਜ 'ਚ, ਪਰ ਐਜ਼ ਅ ਫੈਨ ਹੀ ਗਿਆ ਸੀ ਮੈਂ।
ਕਹਿੰਦੇ ਉਹਨਾਂ ਨੇ ਮਨਾ ਕੀਤਾ ਹੋਇਆ ਸੀਗਾ, ਕਹਿੰਦੇ ਉਹਨਾਂ ਨੇ ਮਨਾ ਕੀਤਾ ਹੋਇਆ ਸੀਗਾ ਕਿ ਸਟੇਜ ਦੇ ਉੱਤੇ ਕੋਈ ਵੀ ਉਹ ਨਹੀਂ ਆਏਗਾ।
ਵੀਰ ਜੀ ਕੀਤਾ ਹੀ ਮਨਾ, ਅਸੀਂ ਤਾਂ ਮੈਂ ਬੈਠਾ ਸਟੇਜ ਦੇ ਨਾਲ ਨੇੜੇ ਹੀ ਬੈਠਾ ਸੀ, ਮੇਰੇ ਸਾਹਮਣੇ ਹੀ ਜਦੋਂ ਇਹ ਮਨਾ ਕੀਤਾ ਉਹਦੇ ਬਾਵਜੂਦ ਉਹਨਾਂ ਨੇ ਆਪ ਇੱਕ ਮੁੰਡੇ ਨੂੰ, ਸਰਦਾਰ ਮੁੰਡਾ, ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ ਕਿ ਪ੍ਰੇਮ ਬਾਈ ਨੇ ਆਪਣੇ ਆਪ ਸਰਦਾਰ ਨੂੰ ਉੱਤੇ ਬੁਲਾਇਆ। ਉਹ ਮੁੰਡਾ ਮੈਂ ਨਹੀਂ ਆ, ਉਹ ਹੋਰ ਕੋਈ ਮੁੰਡਾ ਹੈ, ਉਹਨੂੰ ਆਪ ਬੁਲਾਇਆ ਸੀ ਕਿ ਆਪ ਇਹ ਬਾਈ ਨੂੰ ਉੱਤੇ ਲੈ ਕੇ ਆਓ, ਤੇ ਉਹਨੂੰ ਉੱਤੇ ਲੈ ਕੇ ਸਟੇਜ ਤੇ ਪਿੱਛੇ ਲੈ ਗਏ। ਮੈਂ ਤੇ ਫੇਰ ਖਾਲੀ ਸਿਰਫ ਫੋਟੋ ਖਿੱਚੀ, ਮੈਂ ਕਿਹਾ ਫੋਟੋ ਖਿੱਚ ਲੈਣਗੇ, ਮੈਨੂੰ ਨਹੀਂ ਪਤਾ ਸੀ ਕਿ ਮੇਰੇ ਨਾਲ ਇਹੋ ਜਿਹਾ ਸਲੂਕ ਹੋਊਗਾ।
ਤੇ ਤੁਸੀਂ ਕਿੱਦਾਂ ਦੇਖਦੇ ਹੋ ਆਹ ਚੀਜ਼ ਨੂੰ ਕਿ ਇੱਕ ਤੁਸੀਂ ਉਹਨਾਂ ਦੇ ਫੈਨ ਹੋ ਤੇ ਉਹਨਾਂ ਨੇ ਉੱਪਰ ਫੋਟੋ ਖਿਚਾਉਣ ਗਏ ਹੋ ਤੇ ਜਿਹੜੇ ਉਹਨਾਂ ਦੇ ਸੁਰੱਖਿਆ ਕਰਮੀ ਆ ਉਹਨਾਂ ਨੇ ਤੁਹਾਨੂੰ ਧੱਕਾ ਮਾਰਿਆ। ਤੁਸੀਂ ਕਹਿ ਰਹੇ ਹੋ ਕਿ ਜਿਹੜਾ ਪੁਲਿਸ ਮੁਲਾਜ਼ਮ ਸੀਗਾ, ਪੰਜਾਬ ਪੁਲਿਸ ਦਾ ਪੁਲਿਸ ਮੁਲਾਜ਼ਮ ਸੀਗਾ, ਉਹਨੇ ਤੁਹਾਨੂੰ ਆਪਣਾ ਵੈਪਨ ਤੱਕ ਸ਼ੋਅ ਕਰਾਇਆ।
ਹਾਂਜੀ ਵੀ ਸਰ, ਆਹ ਸਭ ਵੀਡੀਓ ਵਿੱਚ ਸਭ ਦੇਖ ਰਿਹਾ। ਉਹਨੇ ਸਿੱਧਾ ਲਾ ਕੇ ਪੂਰਾ ਹੱਥ ਮੇਰੇ ਅੱਗੇ ਤੱਕ ਕਰਤਾ ਸੀ ਉਹਨੇ, ਫਿਰ ਮੈਨੂੰ ਧੱਕਾ ਮਾਰਿਆ। ਉਹਨਾਂ ਦਾ ਗਰੁੱਪ ਦੇ ਹੋਰ ਵੀ ਬੰਦੇ ਸੀ ਜਿਹੜੇ ਮੈਨੂੰ ਉਂਗਲਾਂ ਵਿਖਾ ਰਹੇ ਸੀ, ਕਹਿ ਰਹੇ ਸੀ ਆਵਾਂ। ਇੱਕ ਮੁੰਡਾ ਤੇ ਸਪੀਕਰ ਤੱਕ ਉੱਤਰ ਕੇ ਆ ਵੀ ਗਿਆ ਸੀ, ਕਹਿ ਰਿਹਾ ਤੂੰ ਕੀ ਕਰ ਰਿਹਾ, ਤੈਨੂੰ ਦੱਸਾਂ ਹੁਣੇ ਥੱਲੇ ਆ ਕੇ। ਪਰ ਮੈਨੂੰ ਉਹ ਸਭ ਚੀਜ਼ਾਂ ਨਾਲ ਕੁਛ ਨਹੀਂ ਬੁਰਾ ਲੱਗਿਆ, ਮੈਨੂੰ ਬੁਰਾ ਲੱਗਿਆ ਕਿ ਬਾਈ ਨੇ ਮੇਰੀ ਗੱਲ ਨਹੀਂ ਕੀਤੀ ਕੋਈ ਦੁਬਾਰਾ। ਮੈਨੂੰ ਬਸ ਇਸ ਚੀਜ਼ ਦਾ ਹੀ ਕਿ ਉਹਨੂੰ ਬੋਲਣਾ ਚਾਹੀਦਾ ਸੀ, ਕੋਈ ਗੱਲ ਨਹੀਂ ਛੋਟੇ ਵੀਰ, ਗਲਤੀ ਤੇਰੇ ਕੋਲ ਵੀ ਹੋ ਗਈ, ਸਾਡੇ ਸਿਕਿਉਰਿਟੀ ਤੋਂ ਵੀ ਹੋਈ ਹੈ ਗਲਤੀ ਮਾੜੀ ਜੀ, ਪਰ ਉਹਨਾਂ ਨੇ ਕੋਈ ਗੱਲ ਨਹੀਂ ਲੱਗੀ। ਮੈਨੂੰ ਇਸ ਚੀਜ਼ ਦਾ ਬੁਰਾ ਵਾ, ਧੱਕਾ ਮਾਰਿਆ ਉਹ ਚੀਜ਼ ਮੈਂ ਭੁੱਲ ਚੁੱਕਿਆ ਸੀ। ਉਹਦੇ ਜਦੋਂ ਧੱਕਾ ਮਾਰਿਆ ਉਹਦੇ ਬਾਵਜੂਦ ਮੈਂ ਸ਼ੋਅ ਦਾ ਸ਼ੋਅ ਅਟੈਂਡ ਕੀਤਾ। ਇਹ ਨਹੀਂ ਕਿ ਮੈਨੂੰ ਧੱਕਾ ਮਾਰਿਆ ਮੈਂ ਉੱਥੋਂ ਦੀ ਚੱਲ ਗਿਆ, ਮੈਂ ਉੱਥੇ ਖਲੋਤਾ, ਇਹਦੇ ਬਾਵਜੂਦ ਮੈਂ ਉੱਥੇ ਵੀਡੀਓ ਬਣਾਈ ਹੈ ਵੀਰ ਦੀ। ਉਹਦੇ ਬਾਅਦ ਉਹਨੇ ਗਾਣਾ ਗਾਇਆ, ਮੈਂ ਉਹ ਸੁਣ ਕੇ ਫਿਰ ਆਪਾਂ ਗਏ ਉੱਥੋਂ ਦੀ। ਲੇਕਿਨ ਉਹਨਾਂ ਨੇ ਇੱਕ ਵਾਰ ਨਹੀਂ ਇਹ ਕਿਹਾ ਕਿ ਗਲਤੀ ਹੋ ਗਈ ਆਪਣੇ ਛੋਟੇ ਵੀਰ ਤੋਂ ਵੀ ਜਾਂ ਮੇਰੇ ਤੋਂ ਵੀ, ਸਾਡੇ ਆਫਿਸ ਇਹਨਾਂ ਤੋਂ ਵੀ, ਆਫਿਸਰ ਜਿਹੜੇ ਉਹਨਾਂ ਦੇ ਸੀ ਸਿਕਿਉਰਿਟੀ, ਉਹਨਾਂ ਨੂੰ ਇਸ ਚੀਜ਼ ਦਾ ਕੋਈ ਰੀਅਲਾਈਜ਼ ਹੀ ਨਹੀਂ ਹੋਇਆ ਕਿ ਆਪਾਂ ਗਲਤੀ ਕੀਤੀ ਹੈ ਇਹਨਾਂ ਨੇ, ਕਿ ਬੋਲਾਂ ਮੈਂ ਆਪਣੀ ਸਿਕਿਉਰਿਟੀ ਨੂੰ। ਇਹ ਚੀਜ਼ ਉਹਨਾਂ ਨੂੰ ਬੋਲਣੀ ਚਾਹੀਦੀ ਸੀ, ਪਰ ਉਹਨਾਂ ਨੇ ਨਹੀਂ ਬੋਲੀ।
ਤੇ ਜਦੋਂ ਤੁਹਾਨੂੰ ਧੱਕਿਆ ਮਾਰਿਆ ਜਾਂਦਾ ਹੈ, ਸਟੇਜ ਤੋਂ ਥੱਲੇ ਸੱਟਿਆ ਜਾਂਦਾ ਹੈ, ਤੇ ਉਸ ਤੋਂ ਬਾਅਦ ਤੋਂ ਤੁਹਾਡਾ ਕੀ ਐਕਸ਼ਨ ਸੀਗਾ? ਤੁਸੀਂ ਉਹਨਾਂ ਨਾਲ ਕੀ ਗੱਲਬਾਤ ਕੀਤੀ ਸੀਗੀ ਤੇ ਅੱਗੋਂ ਦੀ ਉਹਨਾਂ ਨੇ ਆ ਕੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੈ ਸਟੇਜ ਤੋਂ ਸ਼ੋਅ ਤੋਂ ਬਾਅਦ, ਕੀ ਬਿਲਕੁਲ ਮਾਮਲਾ ਠੰਡਾ ਹੋ ਗਿਆ ਸੀਗਾ ਉੱਥੇ?
ਨਾ, ਤੁਹਾਨੂੰ ਦੱਸਿਆ ਜਦੋਂ ਉਹਨਾਂ ਨੇ ਮੈਨੂੰ ਧੱਕਾ ਮਾਰਿਆ, ਮੈਂ
ਜਾਂ ਤੁਸੀਂ ਕਿਸੇ ਮੈਨੇਜਮੈਂਟ ਨੂੰ ਕੰਪਲੇਂਟ ਕੀਤੀ ਹੋਵੇ ਉਹਨਾਂ ਦੀ?
ਕੰਪਲੇਂਟ ਤੇ ਵੀ ਤਾਂ ਕਰਨੀ ਕੋਈ ਇੱਕ ਬੰਦਾ ਬੋਲੇ। ਉਹ ਕਾਲਜ ਦਾ ਨਾਮ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਕਾਲਜ ਵਾ। ਉੱਥੇ ਇਹ ਨਹੀਂ ਕਿਸੇ ਨੇ ਸੋਚਿਆ ਕਿ ਇੱਕ ਵਾਰ ਪੱਗ ਲੱਥ ਜਾਂਦੀ, ਮੈਂ ਕੀ ਜਾਣਾ ਸੀ ਮੇਰਾ, ਪੱਗ ਦੀ ਬੇਅਦਬੀ ਹੋਣੀ ਸੀ। ਉੱਥੇ ਜਿੱਥੇ ਮੈਨੂੰ ਧੱਕਾ ਮਾਰਿਆ ਉੱਥੇ ਕੁੜੀ ਬੈਠੀ ਸੀ, ਉਹ ਕੁੜੀ ਦੇ ਉੱਤੇ ਡਿੱਗ ਸਕਦਾ ਸੀ ਮੈਂ। ਮੇਰਾ 90 ਕਿੱਲੋ ਵਜ਼ਨ ਹੋਊਗਾ ਵੀਰ ਜੀ, ਕਮ ਸੇ ਕਮ 6 ਫੁੱਟ ਦੇ ਲਾਗੇ, 5 ਦੇ ਲਾਗੇ ਮੇਰੀ ਹਾਈਟ ਵਾ, 5 ਤੋਂ ਥੋੜੀ 6 ਤੋਂ। ਉਹ ਕੁੜੀ ਦੇ ਉੱਤੇ ਡਿੱਗਦਾ ਮੈਂ, ਉਹ ਕੁੜੀ ਦਾ ਕੀ ਰਹਿਣਾ ਸੀ, ਧੌਣ ਟੁੱਟ ਸਕਦੀ ਸੀ ਉਸ ਕੁੜੀ ਦੀ। ਪਰ ਮੈਂ ਤਾਂ ਵੀ ਥੋੜਾ ਆਪਣੇ ਆਪ ਨੂੰ ਬੈਲੈਂਸ ਕਰਕੇ ਦੂਜੀ ਸਾਈਡ ਡਿੱਗ ਗਿਆ। ਉਹਦੇ ਬਾਵਜੂਦ ਮੈਂ ਆਪਣੀ ਪੱਗ ਸੰਭਾਲੀ। ਉਹਦੇ ਬਾਅਦ ਖੜਾ ਹੋ ਕੇ ਉਹ ਮੈਂ ਐਵੇਂ ਉੱਤੇ ਸਟੇਜ ਤੇ ਸਾਰੇ ਦੇ ਸਾਰੇ ਮੇਰੇ ਉੱਤੇ ਨੂੰ ਆ ਗਏ ਕਿ ਕੀ ਕਰ ਰਹੇ, ਕੀ ਕਰ ਰਿਹਾ। ਮੈਂ ਫਿਰ ਉਹਨਾਂ ਨੂੰ ਹੱਥ ਕਰਕੇ ਮੈਂ ਐਵੇਂ ਦਿਖਾ ਰਿਹਾ, ਤੁਸੀਂ ਵੇਖਿਆ ਹੈਗਾ ਵੀਡੀਓ ਤੇ, ਮੈਂ ਕਿਹਾ ਉਹਨੇ ਧੱਕਾ ਕਿਉਂ ਦਿੱਤਾ ਹੈ, ਧੱਕਾ ਦੇਣਾ ਕੋਈ ਉਹ ਥੋੜੀ ਨਾ ਹੈ। ਤੁਸੀਂ ਸਿੱਧਾ ਬੋਲਦੇ, ਆਰਾਮ ਨਾਲ ਬੋਲਦੇ, ਮੈਂ ਕਿਹੜਾ ਧੱਕੇ ਨਾਲ ਉੱਥੇ ਖਲੋ ਜਾਣਾ ਸੀ ਜ਼ਬਰਦਸਤੀ ਤੇ। ਮੈਂ ਸ਼ੋਅ ਤੇ ਰੋਕ ਨਹੀਂ ਸਕਦਾ ਸਟੇਜ ਤੇ, ਮੇਰਾ ਕਿਹੜਾ ਆਪਣਾ ਕਾਲਜ ਵਾ। ਮੈਨੂੰ ਤਾਂ ਉਹਨਾਂ ਨੇ ਕਹਿਣਾ ਸੀ ਥੱਲੇ ਚੱਲ ਜਾ, ਮੈਂ ਆ ਜਾਣਾ ਸੀ। ਪਰ ਜਿਸ ਤਰੀਕੇ ਨਾਲ ਉਹਨਾਂ ਨੇ ਧੱਕਾ ਦਿੱਤਾ, ਪੱਗ ਵੀ ਖੁੱਲ ਸਕਦੀ ਸੀ। ਫਿਰ ਇਹਨਾਂ ਨੇ ਕਹਿਣਾ ਸੀ ਕਿ ਜਾਣਬੁੱਝ ਕੇ ਆਇਆ ਕੋਈ ਸ਼ਰਾਰਤੀ ਅਨਸਰ ਵਾ, ਪਰ ਐਵੇਂ ਦਾ ਕੋਈ ਉਹ ਨਹੀਂ ਸੀ। ਪਰ ਇੱਕ ਗੱਲ ਦੀ ਇਹੀ, ਪੱਗ ਖੁੱਲਦੀ, ਇੱਕ ਕੁੜੀ ਦੀ ਵੱਜ ਸਕਦੀ ਸੀ, ਧੱਕਾ ਦੇਣ ਤੇ ਆਹ ਨੁਕਸਾਨ ਹੋ ਸਕਦਾ ਸੀ, ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਲੋਕੀ ਤੇ ਹੁਣ ਐਵੇਂ ਹੀ ਬੋਲੀ ਜਾ ਰਹੇ ਆ, ਕਈ ਬੋਲ ਰਹੇ ਕਿ ਇਹਨੇ ਡਰੰਕ ਕੀਤੀ ਹੋਈ ਸੀ, ਕੋਈ ਕਹਿ ਰਿਹਾ ਕਿ ਇੱਥੇ ਐਵੇਂ ਹੀ ਘੁੰਮਣ ਡਿਆ ਸੀ, ਜਾਣ ਕੇ ਪੰਗੇ ਲੈਣ ਗਿਆ ਸੀ, ਕੋਈ ਕਹਿ ਰਿਹਾ ਕਿ Prem Dhillon ਦੇ ਪੀਆਰ ਟੀਮਾਂ ਵਾਲੇ ਕਹਿ ਰਹੇ ਕਿ ਦੂਸਰੀ ਟੀਮਾਂ ਵਾਲੇ ਨੇ ਜਾਣ ਕੇ ਰੀਲਾਂ ਪਵਾ ਰਹੇ ਆ। ਪਰ ਮੈਂ ਤੇ ਅੱਜ ਵੀ ਅੱਜ ਵੀ ਉਹਨੇ ਮੇਰੇ ਫੋਨ ਤੇ ਉਹ ਸ਼ੋਅ ਦੇ ਧੱਕਾ ਦੇਣ ਦੇ ਬਾਅਦ ਮੈਂ ਅਟੈਂਡ ਕਰਨ ਦੀ ਵੀਡੀਓ ਤੱਕ ਮੇਰੇ ਕੋਲ ਪਈ ਹੈ, ਸਾਰੀ ਵੀਡੀਓ ਪਈ ਹੈ। ਮੈਂ ਉਹਨੂੰ ਇਹ ਨਹੀਂ ਕਿ ਮੈਨੂੰ ਧੱਕਾ ਮਾਰਤਾ, ਮੈਨੂੰ ਬੁਰਾ ਲੱਗ ਗਿਆ, ਮੈਂ ਚੱਲ ਗਿਆ। ਮੈਂ ਸੋਚਿਆ ਸੀ ਹੁਣ ਗੱਲ ਕਰੂਗਾ, ਹੁਣ ਗੱਲ ਕਰੂਗਾ, ਪਰ ਨਹੀਂ ਕੀਤੀ ਵੀਰ ਜੀ ਉਹਨਾਂ ਨੇ ਕੋਈ ਗੱਲ। ਉਲਟਾ ਸਗੋਂ ਐਸਾ ਬੋਲ ਕੇ ਮੁੰਡੇ ਹੋਰ ਸੀ, ਉਹ ਭੱਜ ਗਏ ਉੱਥੋਂ ਦੀ। ਅਰਸ਼ਬਾਲ ਉਹਦਾ ਉਹਨਾਂ ਦਾ ਸ਼ਾਇਦ ਟੀਮਮੇਟ ਹੈਗਾ ਕੋਈ, ਮੈਨੂੰ ਨਾਮ ਬਾਅਦ ਚੋਂ ਪਤਾ ਚੱਲਿਆ ਇਹਦੇ ਅੰਦਰ। ਉਹਨਾਂ ਨੇ ਮੈਨੂੰ ਉਂਗਲਾਂ ਵਿਖਾ ਵਿਖਾ ਕੇ ਕਹਿ ਰਹੇ ਸੀ ਆਵਾਂ ਥੱਲੇ, ਉਹ ਡਰਾ ਰਹੇ ਸੀ ਮੈਨੂੰ ਹੋਰ।
ਤੇ ਤੁਹਾਡੇ ਜਦੋਂ ਇਹ ਵੀਡੀਓ ਤੁਹਾਡੀ ਪਈ ਹੈ, ਇੰਸਟਾ ਦੇ ਉੱਤੇ ਵਾਇਰਲ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡੀ ਜਿਹੜੀ ਇੰਸਟਾ ਤੇ ਰੀਲ ਹੈ, ਕਿਉਂਕਿ ਇਹ ਜਿਹੜੀ ਰੀਲ ਅਪਲੋਡ ਕੀਤੀ ਗਈ ਹੈ ਇਹ ਕਿਸੇ ਹੋਰ ਬੰਦੇ ਵੱਲੋਂ ਅਪਲੋਡ ਕੀਤੀ ਗਈ ਹੈ, ਤੁਹਾਡੇ ਵੱਲੋਂ ਅਪਲੋਡ ਨਹੀਂ ਕੀਤੀ ਗਈ। ਜਦੋਂ ਇਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਇੰਸਟਾਗ੍ਰਾਮ ਤੇ ਆਂਦੀ ਹੈ ਤੇ ਤੁਸੀਂ ਉਹਨੂੰ ਕਿੱਦਾਂ ਦੇਖਦੇ ਪਏ ਸੀਗੇ ਕਿ ਇਹ ਵੀਡੀਓ ਕਿੱਥੋਂ ਆਈ ਹੈ ਤੇ ਕਿੱਦਾਂ ਬਣੀ ਹੈ?
ਇਹ ਵੀਰ ਜੀ ਆਈ ਮੈਂ ਤੁਹਾਨੂੰ ਦੱਸਣੀ ਗੱਲ ਆ, ਇਹ ਗੱਲ ਕੀ ਹੋਈ ਸੀ, ਜਿੱਦਣ ਆ ਸ਼ੋਅ ਹੋਇਆ ਉਹਦੇ ਬਾਅਦ ਮੈਂ ਆ ਕੇ ਆਪਣਾ ਮੈਨੂੰ ਨਾ ਸਭ ਨੋਰਮਲ ਜਿਵੇਂ ਸਭ ਰੈਗੂਲਰ ਸਵੇਰੇ ਉੱਠਦਾ ਮੈਂ, ਕੁਛ ਮੈਨੂੰ ਫਰਕ ਨਹੀਂ ਪਿਆ ਸੀ ਕਿ ਡਿੱਗ ਗਿਆ, ਪਰ ਮੈਨੂੰ ਨਹੀਂ ਪਤਾ ਸੀ ਸੋਸ਼ਲ ਮੀਡੀਆ ਤੇ ਇਹ ਚੀਜ਼ ਸ਼ੁਰੂ ਹੋ ਗਈ ਹੈ ਵਾਇਰਲ ਹੋਣੀ। ਇੱਕ ਮੁੰਡਾ ਮੇਰੇ ਨਾਲ ਹੀ ਗਿਆ ਸੀ, ਉਹ ਵੀ ਸ਼ੋਅ ਤੇ ਗਿਆ ਸੀ, ਉਹਨੇ ਮੈਨੂੰ ਫੋਨ ਕਰਕੇ ਬੋਲਿਆ ਕਿ ਤੇਰੀ ਤੋਂ ਰੀਲ ਵਾਇਰਲ ਹੋ ਗਈ ਹੈ। ਮੈਂ ਕਿਹਾ ਭੇਜੀਓ। ਉਹਨੇ ਮੈਨੂੰ WhatsApp ਤੇ ਲਿੰਕ ਭੇਜਿਆ, ਮੈਂ ਉਹ ਰੀਲ ਵੇਖੀ। ਫਿਰ ਉਹ ਰੀਲ ਮੈਂ ਵੇਖਣ ਦੇ ਬਾਅਦ ਮੇਰਾ ਤੁਹਾਨੂੰ ਪਤਾ ਹੀ ਹੈ, ਅਚਾਨਕ ਹੀ ਬੰਦਾ ਐਵੇਂ ਨਾ ਕੋਈ ਇੰਨੀ ਗਲਤੀ ਕੀਤੀ ਨਾ ਕੁਛ, ਲੋਕਾਂ ਨੇ।
ਰੀਲ ਤੇ ਤੁਹਾਡੀ ਬਹੁਤ ਜ਼ਿਆਦਾ ਵਾਇਰਲ ਹੈ, ਸਾਰੇ ਚੈਨਲਾਂ ਨੇ ਵੀ ਚਲਾਈ ਹੈ ਕਈ ਤੇ ਤੁਹਾਡੇ
ਹਾਂਜੀ ਸਰ, ਮੈਂ ਤੁਹਾਨੂੰ ਦੱਸ ਰਿਹਾ, ਉਹ ਰੀਲ ਨੂੰ ਮੈਂ ਤੁਹਾਨੂੰ ਦੱਸਾਂ, ਉਹ ਰੀਲ ਨੂੰ ਮੈਂ Prem Dhillon ਦੇ ਅਕਾਊਂਟ 'ਚ, ਓਫੀਸ਼ੀਅਲ ਅਕਾਊਂਟ 'ਚ ਭੇਜੀ। ਮੈਂ ਕਿਹਾ ਬਾਈ ਜੀ ਫੋਟੋ ਦੀ ਗੱਲ ਹੀ, ਇੰਨੀ ਬੇਇੱਜ਼ਤੀ ਹੋਈ ਹੈ, ਕੋਈ ਉਹ ਨਹੀਂ ਸੀ, ਤੁਸੀਂ ਇੱਕ ਸਟੋਰੀ ਤੱਕ ਨਹੀਂ ਪਾਈ, ਇਹ ਸਭ ਮੈਸੇਜ ਕੀਤਾ ਸੀ ਮੈਂ। ਮੈਂ ਕਿਹਾ ਮੈਂ ਤਾਂ ਤੁਹਾਡਾ ਫੈਨ ਹੀ ਗਿਆ ਸੀ ਉੱਥੇ ਗੱਲ ਕਰਨ ਵਾਸਤੇ, ਮਤਲਬ।
ਕੋਈ ਮੈਸੇਜ ਸੀਨ ਹੋਇਆ ਉਹਨਾਂ ਵੱਲੋਂ?
ਨਹੀਂ, ਉਲਟਾ ਉਹ ਰੀਲ ਡਿਲੀਟ ਹੋ ਗਈ, ਉਹ ਵਾਲੀ ਰੀਲ ਡਿਲੀਟ ਹੋ ਗਈ ਸੀ। ਫਿਰ ਉਹਦੇ ਬਾਅਦ ਸਾਰੀਆਂ ਰੀਲਾਂ ਪੈਣੀਆਂ ਸ਼ੁਰੂ ਹੋਈਆਂ। ਫਿਰ ਇੱਕ ਕੋਈ ਵੀਰ ਵਾ ਰੋਬਿਨ ਕਰਕੇ ਅਕਾਊਂਟ ਵਾ ਉਹਨਾਂ ਦਾ, ਐਡੀਟਿੰਗ ਵਾਲਾ ਹੀ ਹੈ, ਕੋਈ ਆਫੀਸ਼ੀਅਲ ਅਕਾਊਂਟ ਨਹੀਂ ਹੈ। ਉਹਨਾਂ ਵੀਰ ਨੇ ਪਾਈ ਸੀ ਕਿ ਐਵੇਂ ਐਵੇਂ ਮੁੰਡਾ ਵਾ, ਉਹਨਾਂ ਦੇ ਐਕਸੀਡੈਂਟ ਮਤਲਬ ਧੱਕਾ ਦੇ ਦਿੱਤਾ। ਉਹਨਾਂ ਨੇ ਫਿਰ ਮੈਨੂੰ WhatsApp ਤੇ ਮੈਂ ਉਹਨਾਂ ਉਹ ਸੌਰੀ ਇੰਸਟਾਗ੍ਰਾਮ ਤੇ ਮੈਂ ਉਹਨਾਂ ਨੂੰ ਇਨਬਾਕਸ ਮੈਸੇਜ ਕੀਤਾ। ਮੈਂ ਕਿਹਾ ਵੀਰੋ ਮੈਂ ਹੀ ਹੋਰ ਮੈਨੂੰ ਐਵੇਂ ਐਵੇਂ Prem Dhillon ਦੀ ਟੀਮ ਵਾਲੇ ਜਿਹੜੇ ਪੇਜ ਵਾਲੇ ਆ ਉਹ ਪੁੱਠਾ ਸਿੱਧਾ ਹੋਰ ਪਾ ਪਾ ਕੇ ਬੋਲ ਰਹੇ ਆ, ਵੀਰ ਥੋੜਾ ਮਤਲਬ ਚੱਜ ਦੀਆਂ ਵੀਡੀਓ ਪਾ ਦਿਓ ਮੈਨੂੰ ਸਪੋਰਟ ਵਾਂਗੂ।
ਤੁਹਾਡੇ ਸਮਰਥਕ ਵੀ ਤੁਹਾਡੇ ਨਾਲ ਨੇ ਤੇ ਪਰ ਕਈ ਜਿਹੜੇ ਕਿ ਉਹਦੇ Prem Dhillon ਦੇ ਫੈਨ ਨੇ, ਉਹ ਰੀਲਾਂ ਤੁਹਾਡੀ ਰੀਲਾਂ ਵੀ ਦੇਖੀਆਂ ਜਾ ਰਹੀਆਂ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਡਰੰਕ ਕਰਕੇ ਉੱਪਰ ਚੜ੍ਹੇ ਹੋ। ਤੁਸੀਂ ਆਪਣਾ ਪੱਖ ਰੱਖੋ ਕਿ ਤੁਸੀਂ ਡਰੰਕ ਕੀਤੀ ਸੀਗੀ ਕਿ ਨਹੀਂ ਕੀਤੀ ਸੀਗੀ, ਉਸ ਟਾਈਮ ਮੌਕੇ ਤੇ ਤੁਸੀਂ ਡਰੰਕ ਸੀਗੇ ਕਿ ਨਹੀਂ ਸੀਗੇ?
ਸਰ ਇਹ ਗੱਲ ਮੈਂ ਹੁਣੇ ਤੁਹਾਨੂੰ ਦੱਸੀ, ਉਹ ਕਾਲਜ ਦਾ ਨਾਮ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਹੈ। ਸਾਡੇ ਲਈ ਤੇ ਉਹ ਇੱਕ ਗੁਰਦੁਆਰਾ ਹੀ ਹੈ, ਉੱਥੇ ਗ੍ਰੰਥ ਸਾਹਿਬ ਦੇ ਵੀ ਹੋਣਾ ਹੈ, ਸਭ ਕੁਝ ਪੜ੍ਹਾਈ ਹੁੰਦੀ ਹੈ ਉੱਥੇ, ਸਾਰਾ ਕੁਝ ਵਾ। ਗੁਰੂ ਦੀ ਜਗ੍ਹਾ ਤੇ ਜਾ ਕੇ ਕੋਈ ਡਰੰਕ ਕਰਕੇ, ਉਹ ਵੀ ਸਿੱਖ ਬੰਦਾ ਡਰੰਕ ਕਰਕੇ ਜਾਊਗਾ? ਵੀਰ ਜੀ ਅਸੀਂ ਹਰ ਸ਼ਨੀਵਾਰ ਬੰਗਲਾ ਸਾਹਿਬ ਗੁਰਦੁਆਰੇ ਸੇਵਾ ਕਰਨ ਜਾਂਦੇ ਹਾਂ, ਤਾਂ ਉੱਥੇ ਕਿੰਨੇ ਹੀ ਲੋਕੀ ਐਵੇਂ ਨਸ਼ੇ ਕਰਕੇ ਆਉਂਦੇ ਆ, ਉਹਨਾਂ ਨੂੰ ਆਪਾਂ ਉੱਥੇ ਮੱਥਾ ਟੇਕਣ ਗੇਟ ਤੋਂ ਹੀ ਪਹਿਲੇ ਭੇਜ ਦਿੰਦੇ ਆ ਕਿ ਵੀਰ ਨਾ ਵਾ, ਜੋੜੇ ਘਰ ਸੇਵਾ ਕਰਦੇ ਆ, ਸਭ ਤੋਂ ਪਹਿਲਾਂ ਉਹ ਬੰਦਾ ਜੋੜੇ ਘਰ ਹੀ ਆਉਂਦਾ ਵਾ। ਉਹ ਪੀ ਕੇ ਉੱਥੇ ਆਉਂਦੇ ਆ, ਅਸੀਂ ਉਹਨਾਂ ਨੂੰ ਭੇਜ ਦਿੰਦੇ ਆ। ਤੇ ਮੈਂ ਆਪ ਇਹੋ ਜਿਹੀ ਗੁਰੂ ਦੀ ਜਗ੍ਹਾ ਤੇ ਪੀ ਕੇ ਜਾਵਾਂਗਾ? ਉੱਥੇ ਇੰਨੀ ਭੀੜ ਸੀ ਕਿ ਖਲੋਣ ਦੀ ਜਗ੍ਹਾ ਨਹੀਂ ਸੀ। ਆਪਾਂ 3 ਤੋਂ 4 ਘੰਟੇ ਵੇਟ ਕੀਤਾ ਵਾ। 4 ਵਜੇ ਦਾ ਸ਼ੋਅ ਦਾ ਪੋਸਟਰ ਜਿਹੜਾ ਹੋਇਆ ਸੀ 4 ਵਜੇ ਦਾ ਸੀ।
ਉਸ ਜਗ੍ਹਾ ਤੇ ਕੋਈ ਡਰੰਕ ਬੰਦਾ ਇੰਨੀ ਭੀੜ 'ਚ, ਇੰਨੇ ਇਕੱਠ 'ਚ ਰੁਕ ਹੀ ਨਹੀਂ ਸਕਦਾ। ਉਹ ਨਹੀਂ ਤਾਂ ਨਹੀਂ ਹੋਰ ਕਈਆਂ ਨਾਲ ਵੀ ਲੜ ਸਕਦਾ ਸੀ ਜੇ ਉਹਨੇ ਪੀਤੀ ਹੁੰਦੀ। ਤੇ ਦੂਜੀ ਗੱਲ, ਪੀਤੀ ਹੁੰਦੀ ਉਹਨੇ ਜਿਸ ਤਰ੍ਹਾਂ ਉਹਨਾਂ ਨੇ ਸਟੇਜ ਤੋਂ ਧੱਕਾ ਦਿੱਤਾ, ਮੈਂ ਇੰਨੇ ਬੈਲੈਂਸਿੰਗ ਨਾਲ ਨਹੀਂ ਥੱਲੇ ਉਤਰ ਸਕਦਾ ਸੀ। ਜਿਸ ਤਰ੍ਹਾਂ ਉਹ ਮੈਨੂੰ ਧੱਕਾ ਮਾਰਿਆ, ਪੀਤੀ ਹੁੰਦੀ ਸਿੱਧਾ ਹੀ ਮੈਂ ਕੁੜੀ ਦੇ ਉੱਤੇ ਜਾਣਾ ਸੀ ਜਾਂ ਸਿੱਧਾ ਹੀ ਮੈਂ ਪੱਗ ਖਿੱਲਰ ਜਾਣਾ ਸੀ ਵੀ, ਬਹੁਤ ਖਲਾਰਾ ਪੈ ਜਾਣਾ ਸੀ ਪੀਤੀ ਹੁੰਦੀ। ਤੇ ਮੈਂ ਉਹਨਾਂ ਨੂੰ ਵੀ ਪੁੱਠਾ ਬੋਲ ਸਕਦਾ ਸੀ ਬਹੁਤ, ਪੀਤੀ ਤੇ ਗਾਲਾਂ ਕੱਢ ਸਕਦਾ ਸੀ, ਕਿਉਂਕਿ ਪੀਤੀ 'ਚ ਕਿਸੇ ਦਾ ਆਪਣਾ ਕੰਟਰੋਲ ਨਹੀਂ ਰਹਿੰਦਾ। ਆ ਪੀਣ ਵਾਲੀ ਗੱਲ ਉਹਨਾਂ ਨੇ ਬਹੁਤ ਅਫਵਾਹ ਉਡਾਈ ਹੈ ਇਸ ਚੀਜ਼ ਦੀ। ਮੈਂ ਉਹਨਾਂ ਦੇ ਜਿਸ ਗਰੁੱਪ ਨੇ ਪਹਿਲੇ ਪੇਜ ਨੇ ਪਾਈ ਸੀ, ਮੈਂ ਉਹ 'ਚ ਕਮੈਂਟ ਵੀ ਕਰਕੇ ਬੋਲਿਆ ਸੀ, ਜੇ ਪੀਤੀ ਆ, ਜਿਹੜਾ ਕਹਿਣ ਡਿਆ ਵਾ ਮੈਂ ਪੀਤੀ ਆ, ਜਿਹੜੇ ਗੁਰਦੁਆਰੇ ਆਣਾ, ਜਿੱਥੇ ਆਣਾ, ਆ ਕੇ ਸਹੁੰ ਖਾ ਕੇ ਬੋਲਦੇ ਮੇਰੇ ਨਾਲ ਪੀਤੀ ਆ, ਤੇ ਮੈਂ ਵੀ ਉੱਥੇ ਸਹੁੰ ਖਾਣ ਡਿਆ ਵਾ, ਜੋ ਕਹੋਗੇ ਉਹ ਮਨਜ਼ੂਰ ਹੋਊਗਾ। ਪਰ ਉਸਨੇ ਉਹ ਕਮੈਂਟ ਆਫ ਕਰਤੇ ਉਹਦੇ ਬਾਅਦ ਕਿ ਕਮੈਂਟ ਹੀ ਨਾ ਦਿਖੇ। ਇਹਦੇ ਬਾਅਦ ਇੱਕ ਹੋਰ ਗੱਲ ਉਹਨਾਂ ਨੇ ਬੋਲਤੀ ਕਿ ਇਹਨੇ ਉੱਥੇ ਕੁੜੀ ਛੇੜੀ ਸੀ। ਮੈਂ ਆਪ, ਮੇਰੇ ਨਾਲ ਇੱਕ ਫਰੈਂਡ ਵੀ ਖਲੋਤੀ ਸੀ ਸਾਡੇ ਉੱਥੇ। ਉੱਥੇ ਤੁਹਾਨੂੰ ਪਤਾ ਹੀ ਹੈ ਭੀੜ, ਮੈਂ ਤੁਹਾਨੂੰ ਦੱਸਿਆ ਭੀੜ ਦੇ ਵਿੱਚ ਪਾਣੀ ਨਹੀਂ ਪੀਣ ਨੂੰ ਰਾਹ ਨਹੀਂ ਮਿਲਣ ਡਿਆ ਸੀ ਪਾਣੀ ਪੀਣ ਵਾਸਤੇ। ਤੇ ਬਾਊਂਸਰ ਤੱਕ ਨੂੰ ਮੈਂ ਬੋਲਿਆ ਸੀ, ਵੀਰ ਇੱਥੇ ਛੋਟੀ ਭੈਣ ਖਲੋਤੀ ਹੈ ਮੇਰੀ, ਉਹਨੂੰ ਮੈਂ ਉਸ ਤਰ੍ਹਾਂ ਹੀ ਕੋਈ ਕੁੜੀ ਸੀ, ਮੈਂ ਬੋਲਿਆ ਛੋਟੀ ਭੈਣ ਖਲੋਤੀ ਹੈ, ਉਹਦਾ ਗਲਾ ਸੁੱਕ ਰਿਹਾ, ਉਹਨੂੰ ਥੋੜਾ ਚੱਕਰ ਆ ਰਿਹਾ, ਪਾਣੀ ਪਿਆ ਦਿਓ ਵੀਰ। ਉਹ ਕਹਿ ਰਿਹਾ ਬਾਈ ਬਹੁਤ ਦੂਰ ਜਾਣਾ ਪੜੇਗਾ, ਹਿੰਦੀ ਚ ਬੋਲ ਰਿਹਾ ਸੀ, ਬਹੁਤ ਦੂਰ ਜਾਣਾ ਪੜੇਗਾ। ਤੇ ਲਾਗੇ ਇੱਕ ਕੁੜੀ ਖਲੋਤੀ ਸੀ, ਉਹਨੇ ਸਾਨੂੰ ਪਾਣੀ ਦੀ ਬੋਤਲ ਦੇ ਦਿੱਤੀ, ਉਹ ਪਾਣੀ ਪਿਆਇਆ। ਫਿਰ ਇੰਨੀ ਦੇਰ ਤੇ ਬਾਊਂਸਰ ਨੇ ਇੱਕ ਬੋਤਲ ਲਿਆ ਕੇ ਉਹਨੂੰ ਦੇ ਦਿੱਤੀ ਸੀ ਕਿ ਇਹ ਲਓ ਬਾਈ। ਉਹ ਪਾਣੀ ਪੀਣ ਦੇ ਬਾਅਦ ਮੈਂ ਜਿਹੜੀ ਕੁੜੀ ਨੂੰ ਪਿਆ ਉਹਨੇ ਦਿੱਤਾ, ਉਸ ਕੁੜੀ ਨੂੰ ਮੈਂ ਦੀਦੀ, ਮੇਰੇ ਤੋਂ ਕਮ ਸੇ ਕਮ ਵਾਹਵਾ ਛੋਟੀ ਸੀ, ਬਹੁਤ ਛੋਟੀ ਸੀ, ਦੇਖਣ ਤੇ ਪਤਾ ਚੱਲ ਰਿਹਾ। ਮੈਂ ਉਸ ਕੁੜੀ ਨੂੰ ਦੀਦੀ ਬੋਲਿਆ ਸੀ, ਮੈਂ ਭੈਣ, ਛੋਟੀ ਭੈਣ ਵੀ, ਮੈਂ ਕਿਹਾ ਦੀਦੀ ਪਾਣੀ ਤੁਸੀਂ ਪੀਣਾ, ਤੁਸੀਂ ਦਿੱਤਾ ਸੀ ਪਾਣੀ। ਤੇ ਇਹ ਲੋਕ ਮੈਨੂੰ ਇਹ ਇਲਜ਼ਾਮ ਲਗਾ ਰਹੇ ਆ ਕਿ ਮੈਂ ਕੁੜੀ ਛੇੜੀ ਹੈ।
ਤੇ ਤੁਸੀਂ ਆਹ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਜਿਹੜੇ ਬੰਦਿਆਂ ਕਰਕੇ, ਜਿਹੜੇ ਫੈਨਸ ਕਰਕੇ ਇਹ ਸਿੰਗਰ ਇੰਨੀਆਂ ਚੜ੍ਹਾਈਆਂ ਕਰਦੇ, ਇੰਨਾ ਪੈਸਾ ਕਮਾਉਂਦੇ, ਇੰਨਾ ਪਪੂਲਰ ਹੁੰਦੇ ਆ, ਤੇ ਬਾਅਦ ਵਿੱਚ ਉਹਨਾਂ ਨੂੰ ਹੀ ਉਹ ਦੇਖਣ ਤੋਂ ਮਨਾ ਕਰ ਦਿੰਦੇ ਆ, ਉਹਨਾਂ ਨਾਲ ਸੈਲਫੀਆਂ ਲੈਣ ਤੋਂ ਮਨਾ ਕਰ ਦਿੰਦੇ ਆ, ਉਹਨਾਂ ਜਿਹੜੇ ਸੁਰੱਖਿਆ ਕਰਮੀ ਹੁੰਦੇ ਉਹਨਾਂ ਨੂੰ ਧੱਕੇ ਮਾਰਦੇ ਆ? ਤੁਸੀਂ ਆਹ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਚੀਜ਼ 'ਚ ਮੂਸੇ ਵਾਲਾ ਬਾਈ ਵੀ ਹੈਗਾ ਵਾ ਆਪਣਾ ਸਿੱਧੂ ਬਾਈ, ਉਹਨੂੰ ਫੈਨ ਨੂੰ ਕੋਈ ਉਹਨਾਂ ਦੇ ਅੱਗੇ ਐਵੇਂ ਦੀ ਕੋਈ ਗੱਲ ਕਰਦਾ ਸੀ, ਉਹ ਕਿਸ ਤਰ੍ਹਾਂ ਗਲੇ ਲਾ ਕੇ ਚੁੱਪ ਕਰਾ ਕੇ ਸਮਝਾ ਕੇ ਕਹਿੰਦੇ ਸੀ ਕਿ ਨਹੀਂ ਆਪਣਾ ਛੋਟਾ ਭਰਾ ਵਾ, ਕਿਸੇ ਨੇ ਕੁਝ ਨਹੀਂ ਕਹਿਣਾ। ਜੇ ਫੋਟੋ ਉਹਨਾਂ ਨੂੰ ਨਹੀਂ ਖਿਚਾਣੀ ਹੁੰਦੀ, ਉਹ ਸਮਝਾ ਦਿੰਦੇ ਸੀ ਕਿ ਨਹੀਂ ਫੋਟੋ ਨਹੀਂ ਖਿਚਾ ਸਕਦੇ, ਤੇਰੇ ਨਾਲ ਖਿਚਾਈ, ਹੋਰਾਂ ਨਾਲ ਖਿਚਾਣੀ ਪਊਗੀ, ਜਾ ਬਾਊ ਚੱਲ ਜਾ। ਪਿਆਰ ਨਾਲ ਸਮਝਾ ਕੇ ਥੱਲੇ ਲਾ ਦੇਣਾ ਸੀ, ਮੈਂ ਉਵੇਂ ਆ ਜਾਣਾ ਸੀ। ਇਸ ਚੀਜ਼ ਲਈ ਸਿੱਧੂ ਬਾਈ ਲਈ ਹਮੇਸ਼ਾ ਰਿਸਪੈਕਟ ਰਹੂਗੀ, ਪਰ ਇਹਨੇ ਉਹ ਚੀਜ਼ ਨਹੀਂ ਕੀਤੀ। ਇਹਨੇ ਜਿਸ ਤਰ੍ਹਾਂ ਧੱਕੇ ਮਾਰੇ ਆ ਮੈਨੂੰ, ਧੱਕੇ ਮਾਰੇ ਇਹਨਾਂ ਨੇ ਨਹੀਂ ਮਾਰੇ, ਪਰ ਬੰਦਾ ਤੇ ਇਹਨਾਂ ਦਾ ਇਹੀ ਬੋਲ ਸਕਦੇ ਸੀ ਕਿ ਗਲਤ ਕਰਨ ਡਿਆ ਵਾ, ਆਪਣਾ ਭਰਾ ਵਾ, ਇਹ ਚੀਜ਼ ਬੋਲਣੀ ਚਾਹੀਦੀ ਸੀ, ਪਰ ਉਹਨਾਂ ਨੇ ਨਹੀਂ ਸਮਝਾਇਆ ਇੱਕ ਵਾਰ ਵੀ, ਇੱਕ ਵਾਰ ਨਹੀਂ ਬੋਲਿਆ। ਮੈਂ ਤੇ ਬਹੁਤ ਇਸ ਤੋਂ ਅੱਗੇ ਟੁੱਟ ਚੁੱਕਿਆ ਸੀ ਕਿ ਯਾਰ ਇਹੋ ਜਿਹੇ ਬੰਦਿਆਂ ਨੂੰ ਆਪਾਂ ਸੁਣਦੇ ਆ, ਉਹਨਾਂ ਨੂੰ ਸਪੋਰਟ ਕਰਦੇ ਆ।
ਵੀਰ, ਫੋਟੋ ਦੀ ਵੀ ਚਲੋ ਅਗਰ ਉਹਨਾਂ ਨੇ ਮਨਾ ਕੀਤਾ ਸੀ, ਮੈਂ ਨਹੀਂ, ਮੈਂ ਚੱਲ ਗਿਆ ਉੱਥੇ, ਤੇ ਉਹ ਤੇ ਮੈਂ ਗਲਤੀ ਮੰਨਦਾ ਵਾਂ, ਪਰ ਜਿਸ ਤਰੀਕੇ ਨਾਲ ਉਹਨੇ ਮੈਨੂੰ ਧੱਕਾ ਦਿੱਤਾ ਸੀ, ਕੁਝ ਵੀ ਹੋ ਸਕਦਾ ਸੀ, ਉਹ ਚੀਜ਼ ਗਲਤ ਸੀ। ਉਸ ਚੀਜ਼ ਲਈ ਉਹਨਾਂ ਨੂੰ ਸਟੈਂਡ ਲੈਣਾ ਚਾਹੀਦਾ ਸੀ ਕਿ ਨਹੀਂ, ਮੇਰਾ ਹੀ ਫੈਨ ਵਾ, ਮੇਰਾ ਬਾਈ ਵਾ। ਉਸ ਤਰ੍ਹਾਂ ਹੀ ਕਹਿੰਦੇ ਆ, ਆਪਣੇ ਛੋਟੇ ਭਰਾ ਹੈ, ਸਾਰੇ ਭਰਾ ਵਾ, ਫੈਨ ਨਹੀਂ ਹੈ। ਪਰ ਉਸ ਚੀਜ਼ ਤੇ ਇੱਕ ਵਾਰੀ ਉਹ ਬੋਲ ਦਿੰਦੇ ਆ, ਕੁਝ ਕਰ ਦਿੰਦੇ, ਤਾਂ ਥੋੜਾ ਮੈਨੂੰ ਇਹ ਹੋਣਾ ਸੀ ਕਿ ਸਹੀ ਬੰਦੇ ਲਈ ਮੈਂ ਇੱਥੇ ਆਇਆ ਵਾਂ, ਮੇਰੀ ਗਲਤੀ ਸੀ, ਮੈਂ ਚੜਿਆ। ਪਰ ਉਹਨਾਂ ਨੇ ਕੋਈ ਸਟੈਂਡ ਨਹੀਂ ਲਿਆ, ਕੁਛ ਨਹੀਂ ਕੀਤਾ ਵੀਰ। ਉਲਟਾ ਉੱਥੇ ਜਿਹੜੇ VIPs ਆਏ ਸੀ, ਉਹਨਾਂ ਨੂੰ ਬਾਜੀ ਬਾਜੀ ਕਰ ਰਹੇ ਸੀ। ਅਸੀਂ ਆਮ ਬੰਦੇ ਹੀ, ਅਸੀਂ ਸਾਡੀ ਕੋਈ ਇੰਨੀ ਉਹ ਨਹੀਂ, ਤਾਂ ਕਰਕੇ ਸਾਨੂੰ ਅਸੀਂ ਧੱਕੇ ਖਾਦੇ। ਸਟੇਜ ਤੇ ਕੋਈ ਨਾ ਆਓ, ਹੋ ਸਕੇ ਤੇ ਤੁਹਾਨੂੰ ਮੈਂ ਹੀ ਉਹ ਵੀਡੀਓ ਦੇ ਦੂੰਗਾ। ਸਟੇਜ ਪੂਰਾ ਭਰਿਆ ਪਿਆ ਸੀ, ਕਿਸੇ ਨੇ ਉਹਨਾਂ ਨੂੰ ਕੁਛ ਨਹੀਂ ਕਿਹਾ, ਪਰ ਮੈਂ ਚੱਲ ਗਿਆ ਤੇ ਮੈਨੂੰ ਧੱਕੇ ਮਾਰ ਕੇ ਥੱਲੇ ਲਾਇਆ ਵਾ। ਉਹ ਵੀ ਐਵੇਂ ਧੱਕਾ ਨਹੀਂ ਮਾਰਿਆ, ਕਮ ਸੇ ਕਮ 8 ਫੁੱਟ ਦੀ ਦੂਰੀ ਤੋਂ ਮੈਂ ਡਿੱਗਿਆ ਵਾਂ। ਔਰ ਕੁਛ ਵੀਰ ਬਹੁਤ ਉਹ ਮੈਨੂੰ ਬਸ ਵੀਡੀਓ ਤੇ ਹੈ ਕਿ ਧੱਕੇ ਮਾਰਤੇ, ਕਹਿਣਾ ਤੇ ਸੌਖਾ ਹੈ, ਪਰ ਜਿਹੜਾ ਮੈਨੂੰ ਉੱਥੇ ਫੀਲ ਹੋਇਆ ਸੀ ਨਾ, ਇੱਕ ਵਾਰੀ ਨੂੰ ਮੈਂ ਪੂਰਾ ਹੋਪ ਹੋ ਗਿਆ ਕਿ ਕੀ ਹੋ ਗਿਆ, ਧੱਕਾ ਅਚਾਨਕ ਆ ਗਿਆ। ਤੇ 3 ਸੈਕਿੰਡ ਮੈਂ ਸਿਰਫ ਮੈਂ ਸਪੀਕਰ ਦੇ ਲਾਗੇ ਹੀ ਸਟੇਜ ਦੇ, ਉਦੋਂ ਮੈਂ ਬੈਠਾ ਸੀ, ਮੈਨੂੰ ਲੱਗਿਆ ਸੀ ਕਿ ਖਿਚਾ ਲੈਣਗੇ ਫੋਟੋ, ਬਹੁਤ ਨੇੜੇ ਆ ਮੈਂ ਬਾਈ ਦੇ, ਨਹੀਂ ਮਨਾ ਕਰੇਗਾ, ਪਰ ਉਹਨਾਂ ਨੇ ਧੱਕਾ ਐਵੇਂ ਮਾਰਿਆ, ਇੱਕ ਮੌਕਾ ਤੱਕ ਨਹੀਂ ਦਿੱਤਾ ਬੋਲਣ ਦਾ ਕਿ ਮੈਂ ਚੱਲ ਜਾਂ ਥੱਲੇ, ਆਪਣੇ ਆਪ ਚੱਲ ਜੂੰਗਾ, ਪਰ ਨਹੀਂ, ਉਹਨਾਂ ਨੇ ਇੱਕ ਸਕਿੰਟ ਤੇ ਸਿੱਧਾ ਹੀ ਦੇ ਕੇ ਮਾਰਿਆ। ਔਰ ਉਸ ਪੁਲਿਸ ਵਾਲੇ ਨੂੰ ਕਿਸੇ ਨੇ ਕੁਛ ਨਹੀਂ ਕਿਹਾ, ਉੱਥੇ ਦੀ ਮੈਨੇਜਮੈਂਟ ਨੇ ਕੁਛ ਨਹੀਂ ਕਿਹਾ ਕਿ ਕੋਈ ਗੱਲ ਨਹੀਂ, ਆਪਣਾ ਹੀ ਬੱਚਾ ਹੈ, ਇੱਥੇ ਦਾ ਹੀ ਹੈ, ਕੋਈ ਉਹ ਨਹੀਂ ਹੈ। ਪਰ ਇਹ ਚੀਜ਼ ਪੁਲਿਸ ਵਾਲੇ ਨੂੰ ਬੋਲਣੀ ਚਾਹੀਦੀ ਸੀ। ਉਹਨੇ ਜਿਸ ਤਰੀਕੇ ਨਾਲ ਮੈਨੂੰ ਵੈਪਨ ਦਿਖਾਇਆ, ਇਹ ਚੀਜ਼ ਲਈ ਵੀ ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਮੈਂ ਕੋਈ ਉੱਥੇ ਕੋਈ ਹੱਥ ਤੇ ਮੈਂ ਕੋਈ ਚੀਜ਼ ਤੇ ਨਹੀਂ ਲੈ ਕੇ ਗਿਆ ਸੀ, ਕੋਈ ਬੋਤਲ, ਕੋਈ ਡੰਡਾ, ਕੋਈ ਖਾਲੀ ਹੱਥ ਵੀ ਨਹੀਂ ਗਿਆ ਸੀ, ਇੱਕ ਹੱਥ 'ਚ ਫੋਨ ਸੀ। ਮੇਰੀ ਰੀਅਲ ਵੌਇਸ ਦੀ ਵੀਡੀਓ ਵੀ ਪਈ ਹੋਈ ਹੈ, ਉਹਦੇ ਅੰਦਰ ਮੈਂ ਕਿਹਾ ਬਾਈ ਇੱਕ ਫੋਟੋ, ਪਰ ਉਹਨਾਂ ਨੇ ਨਹੀਂ ਸੁਣਿਆ, ਉਹ ਇਗਨੋਰ ਕਰਕੇ ਚੱਲ ਗਏ। ਇੰਨੇ ਆ ਕੇ ਧੱਕਾ ਮਾਰਿਆ ਬਹੁਤ ਤੇਜ਼। ਉੱਥੇ ਦੂਸਰਾ ਪੁਲਿਸ ਵਾਲਾ ਵੀ ਹੈਗਾ ਹੈ, ਪੱਗ ਬੰਨੀ ਹੈ, ਉਹਨਾਂ ਨੇ ਮੈਨੂੰ ਇੰਨਾ ਤੇਜ਼ ਧੱਕਾ ਨਹੀਂ ਮਾਰਿਆ, ਨਾ ਕੁਛ ਕੀਤਾ, ਉਹਨਾਂ ਨੇ ਬਸ ਮੈਨੂੰ ਪੁਸ਼ ਕਰਕੇ ਸਾਈਡ ਨੂੰ ਲੈ ਕੇ ਆਏ ਆ। ਇੰਨੇ ਨੂੰ ਪਿੱਛੋਂ ਦੀ ਆਂਦੇ ਇਹਨੇ ਬਹੁਤ ਤੇਜ਼ ਧੱਕਾ ਮਾਰਿਆ।
ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ ਇਹਨਾਂ ਦੇ ਕੋਲੋਂ, Prem Dhillon ਦੀ ਮੈਨੇਜਮੈਂਟ ਟੀਮ ਦੇ ਕੋਲੋਂ ਤੇ Prem Dhillon ਕੋਲੋਂ ਕੀ ਮੰਗ ਕਰਦੇ ਹੋ ਤੁਸੀਂ ਕਿ ਤੁਹਾਨੂੰ ਕੀ ਇਨਸਾਫ ਮਿਲਿਆ ਜਾਵੇ?
ਇਨਸਾਫ ਵੀਰ ਕੁਛ ਨਹੀਂ, ਬਸ ਇੱਕ ਚੀਜ਼ ਆਹੀ ਚੀਜ਼ ਵਾ, ਮੈਂ ਉਹਨਾਂ ਦੇ ਕਮੈਂਟ ਤੇ ਵੀ, ਮੈਂ ਕਮੈਂਟ ਤੇ ਵੀ ਪਾਈ ਆ ਬਾਈ, ਫੋਟੋ ਦੀ ਹੀ ਗੱਲ ਹੀ, ਮਨਾ ਕਰ ਦੇਣੀ ਸੀ, ਬਟ ਮੈਨੂੰ ਇਹ ਚੀਜ਼ ਜਿਹੜੀ ਇਹਨਾਂ ਨੇ ਕੀਤੀ ਹੈ, ਇਹ ਨਹੀਂ ਸੀ। ਬਸ ਇੱਕ ਢਿੱਲੋਂ ਵੀਰ ਨੂੰ ਮੈਂ ਤੁਹਾਨੂੰ ਬਾਰ-ਬਾਰ ਇੱਕ ਗੱਲ ਕਹਿ ਰਿਹਾ, ਮੈਨੂੰ ਪਤਾ ਜੇ ਗਲਤੀ ਹੋਈ ਆ, ਇਹ ਚੀਜ਼ ਉਹਨਾਂ ਨੂੰ ਵੀ ਕਲੀਅਰ ਕਰਨੀ ਚਾਹੀਦੀ ਸੀ ਕਿ ਇਹਨੂੰ ਧੱਕਾ ਨਹੀਂ ਮਾਰਨਾ ਚਾਹੀਦਾ ਸੀ ਐਵੇਂ। ਹੁਣ ਇਹ ਚੀਜ਼ ਕੋਈ ਵੀ ਹੋਏ, ਉਹਨਾਂ ਨੂੰ ਪੁੱਛੋਗੇ, ਉਹ ਆਹੀ ਕਹੇਗਾ ਕਿ ਧੱਕਾ ਐਵੇਂ ਨਹੀਂ ਮਾਰਨਾ ਚਾਹੀਦਾ, ਬਹੁਤ ਤੇਜ਼ ਧੱਕਾ ਮਾਰਿਆ ਗਿਆ ਸੀ, ਬਹੁਤ ਗੱਲ ਵਿਗੜ ਸਕਦੀ ਸੀ। ਟੀਮ ਵੱਲੋਂ ਉਹਨਾਂ ਜਿਹੜੇ Prem Dhillon ਦੀ ਟੀਮ ਵਗੈਰਾ ਹੈਗੀਆਂ, ਉਹ ਜਿਹੜੇ ਆ ਗਲਤ ਗਲਤ ਪੋਸਟ ਪਾਈ ਜਾ ਰਿਹਾ। ਬਸ ਮੈਂ ਹੀ ਕਹਿੰਦਾ ਗਾ ਬਾਈ, ਮੈਂ ਕੋਈ ਤੁਹਾਡੇ ਉਸਤਾਦ ਦਾ ਕੋਈ ਮੈਂ ਗਲਤ ਗੱਲਾਂ ਤੇ ਮੈਂ ਕਿਸੇ ਨੂੰ ਬੋਲੀਆਂ ਨਹੀਂ, ਨਾ ਮੈਂ ਆਪਣੀ ਪਰਸਨਲ ਵੀਡੀਓ ਹੁਣ ਤੱਕ ਕੋਈ ਉਹਨਾਂ ਦੇ ਖਿਲਾਫ ਪਾਈ ਹੈ, ਨਾ ਮੈਂ ਕੁਛ ਕੀਤਾ ਹੈ, ਜਾਂ ਮੈਂ ਕੋਈ ਉਹਨਾਂ ਦੇ ਵੀਡੀਓ ਤੇ ਆ ਕੇ ਕੋਈ ਗਲਤ ਕਮੈਂਟ ਕੀਤਾ ਹੋਏ ਕਿ ਤੂੰ ਮੈਨੂੰ ਧੱਕਾ ਮਾਰਿਆ ਕੁਛ ਐਵੇਂ ਦੀ ਮੈਂ ਕੋਈ ਚੀਜ਼ ਕੀਤੀ ਨਹੀਂ ਕਿ ਜੋ ਮੈਨੂੰ ਇੰਨਾ ਹੇਟ ਦੇ ਰਹੇ ਆ ਮੇਰੇ ਖਿਲਾਫ, ਮੇਰੇ ਵੀਡੀਓ ਬਣਾ ਰਹੇ ਆ, ਮੀਮ ਬਣਾ ਰਹੇ ਆ। ਇਹੋ ਜਿਹੀ ਗੱਲ ਮੈਂ ਕੋਈ ਕੀਤੀ ਨਹੀਂ ਹੈ ਕਿ ਮੈਨੂੰ ਇੰਨਾ ਹੇਟ ਦੇਵੇ। ਬਸ ਮੇਰੀ ਇਹ ਸੀ ਕਿ ਢਿੱਲੋਂ ਬਾਈ ਮੈਨੂੰ ਇੱਕ ਵਾਰੀ ਇੰਨਾ ਬੋਲਦੇ, ਚਾਹੇ ਸਟੋਰੀ ਪਾ ਕੇ ਬੋਲਦੇ ਕਿ ਮੇਰੇ ਸਿਕਿਉਰਿਟੀ ਆਫੀਸਰ ਕੋਲ ਗਲਤੀ ਹੋਈ ਆ, ਪੰਜਾਬ ਪੁਲਿਸ ਦਾ ਵਾ। ਬਾਕੀ ਬਾਈ ਹੁਣ ਪੁਲਿਸ ਵਾਲੇ ਆ, ਉਹਨਾਂ ਨੂੰ ਕਿਹੜਾ ਕੁਛ ਕਿਸੇ ਨੇ ਕਹਿਣਾ ਵਾ।
ਜਿੱਦਾਂ ਕਿ ਤੁਸੀਂ ਦੇਖ ਰਹੇ ਸੀਗੇ, ਤੁਸੀਂ ਜੁੜ ਚੁੱਕੇ ਸੀਗੇ ਪੰਜਾਬ ਨੇਸ਼ਨ ਟੀਵੀ ਦੇ ਨਾਲ। ਸਾਡੇ ਨਾਲ ਸੀਗੇ ਗੁਰਨੂਰ ਜੀ, ਜੋ ਕਿ ਦਿੱਲੀ ਦੇ ਰਹਿਣ ਵਾਲੇ ਹੈ ਤੇ ਇਹ ਉਹੀ ਸ਼ਖਸ ਨੇ ਜਿਨ੍ਹਾਂ ਨੂੰ Prem Dhillon ਦੇ ਸ਼ੋਅ ਦੇ ਉੱਤੇ ਧੱਕਾ ਮਾਰਿਆ ਗਿਆ ਸੀਗਾ, ਜਿਨ੍ਹਾਂ ਦੀਆਂ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਵਾਇਰਲ ਹੋ ਰਹੀਆਂ ਨੇ। ਗੁਰਨੂਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪੰਜਾਬ ਨੇਸ਼ਨ ਟੀਵੀ ਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰ ਤੁਹਾਡਾ ਵਾ, ਤੁਸੀਂ ਗੱਲ ਸੁਣੀ ਮੇਰੀ। ਲੋਕਾਂ ਨੇ ਤੇ ਆਪਣਾ ਮੇਰਾ ਬਹੁਤ ਮਤਲਬ ਝੂਠੀਆਂ ਗੱਲਾਂ ਉਡਾਈਆਂ ਵਾ। ਮੈਨੂੰ ਆਪਣਾ ਪਹਿਲੀ ਵਾਰ ਹੁਣ ਮੈਂ ਪੱਖ ਰੱਖਿਆ ਵਾ ਕਿ ਇਹਨਾਂ ਨੇ ਮੈਂ ਅਜੇ ਤੱਕ ਗੱਲ ਕੀਤੀ ਨਾ ਮੈਂ ਕਿਤੇ ਪਈ ਆ। ਤੁਸੀਂ ਹੁਣ ਇੰਟਰਵਿਊ ਲਿਆ ਵਾ ਤੇ ਮੈਂ ਆਪਣੀਆਂ ਗੱਲਾਂ ਰੱਖ ਸਕਿਆ ਵਾਂ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਗੁਰਨੂਰ ਜੀ।
ਧੰਨਵਾਦ ਵੀਰ।